ਵੀ ਸਾਰਿਆਂ ਦੇ ਵੀਡੀਓ ਇਹਨਾਂ ਮੁਲਾਜ਼ਮਾਂ ਪੁੱਛੀਏ।
ਪਾਓ ਉੱਪਰ ਪਾਓ।
ਉਹ ਲਿਮਟ ਹੈ ਯਾਰ। ਆਪਣੇ ਹਰਪ੍ਰੀਤ ਸਿੰਘ ਭਾਜੀ
ਚੋਣ ਕਮਿਸ਼ਨ ਨੂੰ ਭੇਜੋ ਸਾਰੀਆਂ। ਚੋਣ ਕਮਿਸ਼ਨ ਭਾਰਤ ਸਰਕਾਰ।
ਆਪ ਹੁਣ ਹੁਣ ਇਲੈਕਸ਼ਨ ਕਮਿਸ਼ਨ ਨੂੰ ਪਾਓ।
ਇਲੈਕਸ਼ਨ ਕਮਿਸ਼ਨ ਨੂੰ ਕਰੋ ਨੇ ਇਹ ਮੇਲ ਕਰੋ ਨੇ ਮੇਲ ਮੇਲ ਕਰੋ ਮੇਲ।
ਫਾਈਨਲ ਪਾਓ। ਆ ਮਾਨਯੋਗ ਮੈਂ ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਚਾਹੁੰਦਾ ਕਿ ਆਹ ਹਾਲਾਤ ਦੇਖ ਲਓ ਤਰਨ ਤਾਰਨ ਦੇ ਵਿੱਚ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਫਾਰਮ ਆ ਉਹ ਜਮ੍ਹਾਂ ਹੋ ਰਹੇ ਆ, ਤੇ ਤੁਸੀਂ ਹਾਲਾਤ ਆਪ ਦੇਖ ਲਓ ਜੀ ਕਿ ਇੱਥੇ ਸ਼ਰੇਆਮ ਸਵੇਰ ਤੇ ਪਹਿਲਾਂ ਟੋਕਨ ਵੰਡੇ ਗਏ ਆ ਜੀ, ਤੇ ਬਾਅਦ ਇੱਥੋਂ ਮੌਜੂਦਾ ਵਿਧਾਇਕ ਆਏ ਨੇ ਇੱਥੋਂ ਦੇ ਜਿਹੜੇ ਤਰਨ ਤਾਰਨ ਦੇ, ਉਹਨਾਂ ਸ਼ਰੇਆਮ ਸੌ ਦੋ ਸੌ ਬੰਦਾ ਗੁੰਡਾ ਲਿਆ ਕੇ ਸ਼ਰੇਆਮ ਫਾਈਲਾਂ ਵੀ ਪਾੜੀਆਂ, ਤਾਂ ਸਵੇਰ ਤੇ ਟੋਕਨ ਦੇ ਕੇ ਬੰਦਿਆਂ ਨੂੰ ਇੱਥੇ ਬਿਠਾ ਕੇ ਹੁਣ ਪੁਲਿਸ ਨੇ ਜਿਹੜੀ ਪੂਰੀ ਧੱਕੇਸ਼ਾਹੀ ਕਰਕੇ ਕਿ ਜਿਹੜਾ ਸਾਰੇ ਭਾਰਤੀ ਜਨਤਾ ਪਾਰਟੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਬੰਦਿਆਂ ਨੂੰ ਸਾਰਿਆਂ ਨੂੰ ਇਹਨਾਂ ਨੇ ਬਾਹਰ ਕੱਢ ਦਿੱਤਾ। ਇਹ ਆ ਲੋਕਤੰਤਰ ਦੀ ਬਹਾਲੀ। ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ, ਆ ਸੰਬੰਧਿਤ ਸਾਰੇ ਮੀਡੀਆ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਕਰਦਾ, ਆ ਮੁਲਾਜ਼ਮ ਆ ਜਿਹੜੇ ਵੀਰ ਲੱਗੇ ਹੋਏ ਨੇ, ਇਹਨਾਂ ਸ਼ਰੇਆਮ ਬੰਦਿਆਂ ਨੂੰ ਧੱਕੇ ਮਾਰ ਮਾਰ ਕੇ ਜਿਹੜਾ ਇਹਨਾਂ ਨੇ ਬਾਹਰ ਕੱਢ ਦਿੱਤਾ ਕਿ ਸਾਨੂੰ ਸਰਕਾਰ ਦਾ ਪ੍ਰੈਸ਼ਰ ਹੈ ਜੀ। ਇਹ ਲੋਕਤੰਤਰ ਦੀ ਬਹਾਲੀ ਆ। ਬੰਦੇ ਫਾਈਲਾਂ ਲੈ ਕੇ, ਫਾਈਲਾਂ ਕੱਢੋ ਆਪਣੀਆਂ, ਫਾਈਲਾਂ ਲੈ ਕੇ ਜਿਹੜੇ ਬੰਦੇ ਸਵੇਰ ਦੇ ਬੰਦੇ ਪਹਿਲਾਂ।